ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। BJP ਨੂੰ ਸਿਕਿਉਰਿਟੀ ਪੰਜਾਬ 'ਚ ਕਿਉਂ ਨਹੀਂ ਮਿਲ ਰਹੀ? ਕਿਉਂ ਸਾਨੂੰ ਮਰਨ ਖਾਤਰ ਛੱਡਿਆ ਜਾਂਦਾ? ਕਿਉਂਕਿ ਖਾਲਿਸਤਾਨੀਆਂ ਦੇ, ਪੰਨੂ ਦੇ ਆਮ ਆਦਮੀ ਪਾਰਟੀ ਨਾਲ ਲਿੰਕ ਨੇ। ਇਹ ਤੁਸੀਂ ਦੇਖੋ ਵੀਡੀਓ, ਲਾਈਕ, ਸ਼ੇਅਰ, ਸਬਸਕ੍ਰਾਈਬ ਵੀ ਕਰੋ ਤੇ ਆਹ ਦੇਖੋ ਵੀਡੀਓ, ਫਿਰ ਮੇਰੇ ਨਾਲ ਗੱਲ ਕਰਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਅਰਵਿੰਦ ਕੇਜਰੀਵਾਲ ਜਿਹੜੇ ਆਪਣੇ ਆਪ ਨੂੰ ਇਮਾਨਦਾਰ ਭਾਰਤੀ ਹਿੰਦੂ ਦੱਸਦੇ ਐ, ਪਰ ਉਹ ਬੇਈਮਾਨ ਭਾਰਤੀ ਹਿੰਦੂ ਤੋਂ ਵੀ ਖਤਰਨਾਕ ਨਿਕਲੇ। 2014 ਤੋਂ ਅਰਵਿੰਦ ਕੇਜਰੀਵਾਲ, ਜਦੋਂ ਇਹਨਾਂ ਦੇ ਕੋਲ ਸੱਤਾ ਨਹੀਂ ਸੀ, ਅਮਰੀਕਾ ਆਉਂਦਾ ਔਰ ਇੱਥੇ ਵਾਅਦਾ ਕਰਦਾ ਨਿਊਯਾਰਕ ਦੇ ਵਿੱਚ ਖਾਲਿਸਤਾਨੀ ਪੱਖੀ ਉਹਨਾਂ ਧਿਰਾਂ ਦੇ ਨਾਲ, ਅਸੀਂ ਉਦੋਂ ਵੀ ਰੋਕਿਆ ਸੀ ਉਹਨਾਂ ਧਿਰਾਂ ਨੂੰ, ਪਰ ਇਹਨੇ ਵਾਅਦਾ ਕੀਤਾ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ 5 ਘੰਟੇ ਦੇ ਵਿੱਚ ਛੱਡ ਦਿੱਤਾ ਜਾਏਗਾ ਜਦੋਂ ਇਹਨਾਂ ਦੀ ਸਰਕਾਰ ਬਣੀ। ਅੱਜ 9ਵਾਂ ਸਾਲ ਹੈ ਇਹਨਾਂ ਦੀ ਸਰਕਾਰ ਬਣੀ ਨੂੰ, ਪਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਤਾਂ ਕੀ ਛੱਡਣਾ ਸੀ, ਲੱਖਾਂ ਡਾਲਰ ਲੈ ਗਿਆ। ਔਰ ਉਸ ਤੋਂ ਬਾਅਦ 2014 ਤੋਂ ਲੈ ਕੇ ਅੱਜ ਤਾਈਂ 16 ਮਿਲੀਅਨ ਡਾਲਰ, 16 ਮਿਲੀਅਨ ਡਾਲਰ ਖਾਲਿਸਤਾਨੀ ਪੱਖੀ ਧਿਰਾਂ ਨੇ ਦਿੱਤਾ ਇਹ ਆਮ ਆਦਮੀ ਪਾਰਟੀ ਦੀ ਸਰਕਾਰਾਂ ਬਣਾਉਣ ਨੂੰ।
ਹੁਣ ਤੁਸੀਂ ਵੀਡੀਓ ਦੇਖੋ ਵੀ ਇਹਦੇ ਵਿੱਚ ਗਲਤ ਕੌਣ ਆ, ਸਹੀ ਕੌਣ ਆ, ਕਿਉਂਕਿ ਮੇਰੇ ਉੱਪਰ ਖਾਲਿਸਤਾਨੀਆਂ ਦੇ ਅਟੈਕ ਹੋ ਰਹੇ ਆ, ਮੇਰੇ ਪੋਸਟਰ ਪਾੜੇ ਜਾ ਰਹੇ ਆ। ਮੈਂ ਪੰਜਾਬ ਪ੍ਰਭਾਰੀ ਹਾਂ ਗਊ ਰਕਸ਼ਾ ਦਲ ਦਾ, ਔਰ ਇਹਨਾਂ ਨੇ ਮੇਰੇ 'ਤੇ ਜਾਣੀ ਕਿ ਇੰਨੇ ਅਟੈਕ ਕੀਤੇ, ਨਾਲ ਜਾਣੀ ਕਿ ਪੰਜਾਬ ਪੁਲਿਸ ਦਾ ਇੰਨਾ ਸਹਿਯੋਗ ਆ ਉਹਨਾਂ ਨੂੰ ਵੀ ਜਿਵੇਂ ਮਰਜ਼ੀ ਮੈਨੂੰ ਮਾਰ ਦੇਣ, ਕੋਈ ਪਰਵਾਹ ਨਹੀਂ ਹੈਗੀ, ਕੋਈ ਪਰਵਾਹ ਨਹੀਂ ਹੈਗੀ। ਨਾਲ ਰਲਿਆ ਹੋਇਆ ਭਗਵੰਤ ਮਾਨ CM ਆ, ਤੁਸੀਂ ਆਪਣੇ ਆਪ ਦੇਖ ਲਓ। ਮੈਂ ਤਾਂ ਇਹਦੇ ਵਿੱਚ ਕੋਈ ਗਲਤ ਨਹੀਂ ਬੋਲਦਾ ਹੈਗਾ। ਜਦ ਪੰਨੂ ਕਹਿ ਰਿਹਾ ਵਾ, ਸਾਡੀ ਪੰਨੂ ਨਾਲ ਦੁਸ਼ਮਣੀ ਆ, ਅਸੀਂ ਖਾਲਿਸਤਾਨ ਨਹੀਂ ਬਣਾਉਣ ਦਿੰਦੇ ਹੈਗੇ। ਇਹ ਬੰਦੇ ਜਾਣੀ ਕਿ ਜਾਣ ਬੁੱਝ ਕੇ ਸਾਡੇ 'ਤੇ ਅਟੈਕ ਕਰ ਰਹੇ ਆ, ਸਾਡੀਆਂ ਜਾਣੀ ਕਿ ਸਾਡੇ 'ਤੇ, ਤੁਸੀਂ ਪੁੱਛੋ ਨਾ ਸਾਡਾ ਕਿੰਨਾ ਬੁਰਾ ਹਾਲ ਆ। ਸਾਡੀ ਕੋਈ ਸੁਣਵਾਈ ਹੋਈ ਹੈ ਨਹੀਂ ਪੰਜਾਬ ਦੇ ਵਿੱਚ। ਅਮਿਤ ਸ਼ਾਹ ਜੀ, ਪਲੀਜ਼ ਸਾਡੀ ਰੱਖਿਆ ਕੀਤੀ ਜਾਵੇ ਪੰਜਾਬ ਦੇ ਵਿੱਚ, ਕਿਉਂਕਿ ਆਮ ਆਦਮੀ ਪਾਰਟੀ ਫੇਲੀਅਰ ਹੋ ਚੁੱਕੀ ਆ, ਸਾਡੀ ਰੱਖਿਆ ਨਹੀਂ ਕਰ ਸਕਦੀ। ਪਲੀਜ਼ ਸਾਡੀ ਰੱਖਿਆ ਕੀਤੀ ਜਾਵੇ, ਪਲੀਜ਼, ਪਲੀਜ਼, ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਅਸੀਂ ਤੁਹਾਡੇ ਨਾਲ ਚੱਲਣ ਵਾਲੇ ਬੰਦੇ ਹਾਂ, ਸਾਡੀ ਰੱਖਿਆ ਕੀਤੀ ਜਾਵੇ। ਆਮ ਆਦਮੀ ਪਾਰਟੀ ਫੇਲ ਹੋ ਚੁੱਕੀ ਆ, ਸਿੱਖਾਂ ਖਾਤਰ, ਕਿਸਾਨਾਂ ਖਾਤਰ ਫੇਲ ਹੋ ਚੁੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਲੀਜ਼ ਸਾਡੀ ਰੱਖਿਆ ਕੀਤੀ ਜਾਵੇ, please, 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 please sir. ਕਿਉਂਕਿ ਇਹ ਨਹੀਂ ਵੀ ਅਸੀਂ ਮਰਨ ਤੋਂ ਡਰਦੇ ਹਾਂ, ਅਸੀਂ ਕੋਈ ਕੰਮ ਕਰਨਾ ਚਾਹੁੰਦੇ ਹਾਂ, ਅਸੀਂ ਲੋਕਾਂ ਲਈ ਵਿਚਰਨਾ ਚਾਹੁੰਦੇ ਹਾਂ, ਲੋਕਾਂ ਲਈ ਚੰਗੇ ਕੰਮ ਕਰਨਾ ਚਾਹੁੰਦੇ ਹਾਂ। ਇਹ ਸਾਨੂੰ ਮਰਵਾਉਣਾ ਚਾਹੁੰਦੇ ਆ ਵੀ ਇਹੋ ਜਿਹਾ ਕੋਈ ਕੰਮ ਸਿੱਖ ਕਰ ਹੀ ਨਾ ਸਕੇ, ਚੰਗਾ ਕੋਈ ਕਰਮ। ਇਸ ਕਰਕੇ ਅਸੀਂ ਚੰਗੇ ਕਰਮ ਕਰਨਾ ਚਾਹੁੰਦੇ ਹਾਂ, ਤਾਂ ਅਸੀਂ ਜਿੰਨੀ ਸਾਡੀ ਜ਼ਿੰਦਗੀ ਮਾੜੀ ਮੋਟੀ ਬਚੀ ਆ, ਉਹ ਅਸੀਂ ਚੰਗੇ ਕਰਮਾਂ ਦੇ ਵਿੱਚ ਚੰਗੇ ਕੰਮ ਕਰਨਾ ਚਾਹੁੰਦੇ ਹਾਂ। ਇਹ ਸਾਨੂੰ ਕਰਨ ਨਹੀਂ ਦਿੰਦੇ। ਹੁਣ ਸਾਡੀ ਰੱਖਿਆ ਕੀਤੀ ਜਾਵੇ, ਪਲੀਜ਼, ਪਲੀਜ਼ ਅਮਿਤ ਸ਼ਾਹ ਜੀ, ਪਲੀਜ਼ ਸਾਡੀ ਰੱਖਿਆ ਕੀਤੀ ਜਾਵੇ, ਪਲੀਜ਼।